ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਲੱਕੜ ਦੀ ਪੈਮਾਇਸ਼ ਕਿਵੇਂ ਕਰੀਦੀ ਆ ਬਾਜ਼ਾਰ ਚੋਂ ਲੱਕੜ ਖਰੀਦਣ ਵੇਲੇ। ਤੇ ਉਵੇਂ ਦੀ ਇੱਕ ਦਿੱਕਤ ਆਉਂਦੀ ਹੈ ਜਦੋਂ ਆਪਾਂ ਰੇਤਾ ਵਗੈਰਾ ਲੈ ਕੇ ਆਉਂਦੇ ਆ ਜਾਂ ਮਿੱਟੀ ਦੀ ਭਰਤ ਪਾਉਂਦੇ ਆ ਆਪਾਂ ਪਲਾਟ ਦੇ ਵਿੱਚ, ਤੇ ਉਹ ਫੁੱਟਾਂ ਦਾ ਹਿਸਾਬ ਲੈਂਦੇ ਨੇ। ਉੱਥੇ ਸਕੁਏਅਰ ਫੁੱਟ ਵੈਸੇ ਮਿਣਿਆ ਜਾਂਦਾ, ਲੇਕਿਨ ਉਹ ਕਿਊਬਿਕ ਫੁੱਟ ਹੁੰਦਾ ਅਸਲ ਦੇ ਵਿੱਚ, ਜਿਹਦੇ ਵਿੱਚ ਉਚਾਈ ਵੀ ਮਾਪੀ ਜਾਂਦੀ ਹੈ। ਜੇ ਤੇ ਸਾਰੀ ਗਿਣਤੀ ਮਿਣਤੀ ਆਪਾਂ ਨੂੰ ਫੁੱਟਾਂ 'ਚ ਆਵੇ, ਫਿਰ ਤੇ ਸੌਖਾ ਨਿਕਲ ਜਾਂਦਾ। ਜਦੋਂ ਇੰਚਾਂ ਦੇ ਵਿੱਚ ਨਾਲ ਆ ਜਾਂਦਾ ਅੱਗੇ ਕਿ 12 ਫੁੱਟ 4 ਇੰਚ ਹੈਗੀ ਹੈ ਚੌੜਾਈ ਜਾਂ ਲੰਬਾਈ, ਉਹ ਫਿਰ ਆਪਾਂ ਕਿਵੇਂ ਕਰਨੀ ਹੈ? ਤੇ ਇਹ ਵੀਡੀਓ ਭਾਈ ਮੈਂ ਪਹਿਲਾਂ ਕਹਿ ਦਿਆਂ ਵੀ ਜਿਨ੍ਹਾਂ ਨੂੰ ਆਉਂਦੀ ਹੈ ਗਿਣਤੀ ਮਿਣਤੀ, ਉਹਨਾਂ ਵਾਸਤੇ ਨਹੀਂ ਹੈ। ਜਿਹੜੇ ਮੇਰੇ ਵੀਰ ਭੈਣ ਭਰਾ ਬਿਲਕੁਲ ਬੇਸਿਕ ਦੁਬਾਰਾ ਸਿੱਖਣਾ ਚਾਹੁੰਦੇ ਨੇ ਵੀ ਕਿਵੇਂ ਰੇਤੇ ਦੀ ਮਿਣਤੀ ਆਪਾਂ ਟਰਾਲੀ ਜਾਂ ਟਰੱਕ ਜਾਂ ਕਿਸੇ ਵੀ ਸ਼ੈ ਦੇ ਵਿੱਚ ਕਰਦੇ ਹਾਂ, ਪਲਾਟ ਦੇ ਵਿੱਚ ਮਿੱਟੀ ਪਵਾਈ ਹੈ ਵੀ ਕਿੰਨੇ ਰੁਪਈਏ ਫੁੱਟ ਨੂੰ ਪਵਾਈ ਤੇ ਕਿੰਨੀ ਮਿੱਟੀ ਪੈ ਗਈ, ਉਹਦੀ ਆਪਾਂ ਮਿਣਤੀ ਕਿਵੇਂ ਕਰਦੇ ਹਾਂ। ਮੰਨ ਕੇ ਚਲੋ ਵੀ ਇਹੀ ਆਪਣਾ ਪਲਾਟ ਹੈ ਜਾਂ ਇਹ ਟਰਾਲੀ ਹੈ ਜਾਂ ਇੱਕ ਟਰੱਕ ਹੈ, ਕੁਝ ਵੀ ਲਾ ਲਓ ਵੀ ਇਹਦੇ ਵਿੱਚ ਆਪਾਂ ਕੋਈ ਮਿੱਟੀ ਜਾਂ ਰੇਤਾ ਭਰਿਆ ਤੇ ਉਹਦੀ ਆਪਾਂ ਮਿਣਤੀ ਕਿਵੇਂ ਕਰਨੀ ਆ। ਤਾਂ ਇਹਦੇ ਲਈ ਆਪਾਂ ਨੂੰ ਤਿੰਨ ਚੀਜ਼ਾਂ ਚਾਹੀਦੀਆਂ। ਇੱਕ ਤਾਂ ਇਹਦੀ ਲੰਬਾਈ ਕਿੰਨੀ ਹੈ, ਠੀਕ ਹੈ। ਇਹ ਲੰਬਾਈ ਆਪਾਂ ਉਦਾਹਰਨ ਦੇ ਤੌਰ ਤੇ ਮੰਨ ਲੈਂਦੇ ਹਾਂ ਕਿ ਇਹਦੀ ਲੰਬਾਈ ਹੈਗੀ ਹੈ ਜੀ 12 ਫੁੱਟ, ਠੀਕ ਹੈ। ਉਸੇ ਤਰ੍ਹਾਂ ਇਹਦੀ ਜਿਹੜੀ ਚੌੜਾਈ ਕਿੰਨੀ ਹੈ, ਚੌੜਾਈ ਆਪਾਂ ਮੰਨ ਲੈਂਦੇ ਹਾਂ ਜੀ 8 ਫੁੱਟ, ਠੀਕ ਹੈ। ਤੇ ਤੀਜੀ ਚੀਜ਼ ਜਿਹੜੀ ਆਪਾਂ ਨੂੰ ਚਾਹੀਦੀ ਹੈ, ਜਿੱਧਰ ਮਰਜ਼ੀ ਲੈ ਲਓ, ਕਿ ਉਚਾਈ, ਠੀਕ ਹੈ, ਮੋਟਾਈ ਕਹਿ ਲਓ ਜਾਂ ਉਚਾਈ ਕਹਿ ਲਓ, ਕਿੰਨੀ ਹੈ। ਇਹ ਆਪਾਂ ਮੰਨ ਕੇ ਚੱਲਦੇ ਹਾਂ 3, ਮੈਂ ਚਾਹੇ ਇੱਧਰ ਲਿਖ ਲਾਂ, ਠੀਕ ਹੈ। ਆਪਾਂ ਚੌੜਾਈ ਦੇਖ ਲਈ, ਮੋਟਾਈ ਦੇਖ ਲਈ ਤੇ ਲੰਬਾਈ ਦੇਖ ਲਈ। ਜੇ ਤੇ ਆਪਾਂ ਨੂੰ ਸੁੱਖ ਨਾਲ ਤਿੰਨੇ ਇਹ ਫੁੱਟਾਂ ਦੇ ਵਿੱਚ ਨੇ, ਫਿਰ ਤਾਂ ਕੋਈ ਔਖਾ ਹੈ ਹੀ ਨਹੀਂ। ਤੁਸੀਂ ਕਰੋਗੇ ਜੀ 12 ਗੁਣਾ 8 ਗੁਣਾ 3, ਇਹ ਤੁਹਾਡੇ ਕੋਲ ਆ ਜਾਏਗਾ ਜੀ 288 ਸਕੁਏਅਰ ਫੁੱਟ। ਵੈਸੇ ਆਪਾਂ ਬੋਲਦੇ ਨੇ, ਲੇਕਿਨ ਇਸ ਨੂੰ ਆਪਾਂ ਕਿਊਬਿਕ ਫੁੱਟ ਬੋਲਦੇ ਹਾਂ, CFT ਲਿਖ ਦਿੰਦੇ ਹਾਂ ਨਾਲ, ਕਿ ਅਗਰ 25 ਰੁਪਏ ਫੁੱਟ ਰੇਤਾ ਤਾਂ ਉਸ ਨੂੰ ਆਪਾਂ ਇਹਦੇ ਨਾਲ ਗੁਣਾ ਕਰ ਦਾਂਗੇ, ਜੋ ਵੀ 1 ਫੁੱਟ ਰੇਤੇ ਦਾ ਰੇਟ ਹੁੰਦਾ ਹੈ। ਤੁਸੀਂ ਵੇਖਿਆ ਹੋਣਾ ਰੇਤੇ ਬਜਰੀ ਵਾਲੀਆਂ ਦੁਕਾਨਾਂ ਤੇ ਇੱਕ ਪੀਪਾ ਜਿਹਾ ਬਣਾਇਆ ਹੁੰਦਾ, ਉਹ ਫੁੱਟ ਉੱਚਾ, ਫੁੱਟ ਚੌੜਾ ਤੇ ਫੁੱਟ ਹੀ ਲੰਬਾ ਹੁੰਦਾ, ਚਾਰੇ ਪਾਸੇ 1 ਫੁੱਟ ਉਹਦੇ ਕੋਲ ਹੁੰਦਾ, ਯਾਨੀ ਕਿ ਕਿਊਬਿਕ, ਯਾਨੀ ਕਿ ਇੱਕ ਐਸੀ ਚੀਜ਼ ਜਿਹਦਾ ਯਾਨੀ ਕਿ ਲੰਬਾਈ, ਚੌੜਾਈ ਤੇ ਉਚਾਈ ਇੱਕੋ ਜਿਹੀ ਹੈ, 1 ਫੁੱਟ ਦੇ ਵਿੱਚ ਆ ਗਈ। ਉਸ ਪੀਪੇ 'ਚ ਪੈਂਦਾ ਜਿਹੜਾ ਚੌਰਸ ਰੇਤੇ ਦਾ ਇੱਕ ਕਹਿ ਲਓ ਕਿ ਟੁਕੜਾ ਨਾ, ਟੁਕੜਾ ਨਹੀਂ ਕਹਿ ਸਕਦਾ, ਰੇਤਾ ਜਿੰਨਾ ਵੀ ਆ ਗਿਆ ਉਸ ਪੀਪੇ 'ਚ, ਉਹ ਯਾਨੀ ਕਿ 1 ਫੁੱਟ ਮੰਨਦੇ ਹਾਂ ਆਪਾਂ ਤੇ ਉਹਦਾ ਰੇਟ ਹੁੰਦਾ 30 ਰੁਪਈਏ ਜਾਂ 35 ਜਾਂ ਜਿੰਨਾ ਵੀ ਹੈ, ਉਹਦੇ ਨਾਲ ਆਪਾਂ ਰੇਟ ਨੂੰ ਇਹਦੇ ਨਾਲ ਗੁਣਾ ਕਰ ਦਾਂਗੇ ਵੀ ਇੰਨਾ ਰੇਤਾ ਇਸ ਟਰੱਕ ਦੇ ਵਿੱਚ ਜਾਂ ਇਸ ਟਰਾਲੀ ਦੇ ਵਿੱਚ ਆਇਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਇਹਦੀ ਲੰਬਾਈ ਹੈ ਨਾ, ਉਹ ਲੰਬਾਈ ਕਹਿ ਲਓ ਕਿ ਅੱਗੇ ਪੁਆਇੰਟਾਂ ਦੇ ਵਿੱਚ ਹੈ ਵੀ 12.5 ਵੀ ਪੂਰਾ ਨਹੀਂ ਹੈ। ਉਹ ਆਪਣੇ ਕੋਲ ਲੰਬਾਈ ਹੁਣ ਆ ਗਈ ਜੀ 12 ਫੁੱਟ ਤੇ 8 ਇੰਚ, ਠੀਕ ਹੈ। ਇੱਕ ਤੇ ਇਹ ਚੀਜ਼ ਹੋ ਗਈ। ਜਿਹੜੀ ਚੌੜਾਈ ਹੈ, ਚੌੜਾਈ ਵੀ 8 ਫੁੱਟ ਨਹੀਂ ਰਹੀ, ਇਹ ਹੋ ਗਈ ਜੀ 8.4, 8 ਫੁੱਟ 4 ਇੰਚ। ਤੇ ਜਿਹੜੀ ਉਚਾਈ ਹੈ ਇਹਦੀ, ਉਹ ਵੀ 3 ਫੁੱਟ ਨਾ ਰਹਿ ਕੇ ਜੀ 2 ਇੰਚ ਨਾਲ ਹੋਰ ਹੋ ਗਈ, 3 ਫੁੱਟ 2 ਇੰਚ ਹੋ ਗਈ। ਜੇ ਹੁਣ ਤੁਸੀਂ ਐਵੇਂ ਕਰੋਗੇ 12.8 ਗੁਣਾ 8.4 ਗੁਣਾ 3.2, ਵੀ ਪਹਿਲਾਂ ਆਪਾਂ ਐਵੇਂ ਵੀ ਤੇ ਗੁਣਾ ਕੀਤੀ ਏ, ਹੁਣ ਇੰਚ ਆ ਗਏ ਨੇ ਤੇ ਐਂ ਕਰ ਦਿੰਦੇ ਆ, ਐਵੇਂ ਉੱਤਰ ਗਲਤ ਆ ਜਾਏਗਾ, ਬਹੁਤ ਫਰਕ ਪੈ ਜਾਏਗਾ। ਐਵੇਂ ਨਹੀਂ ਕਰਨਾ। ਤੁਸੀਂ ਕੀ ਕਰਨਾ, ਦੋ ਤਰੀਕੇ ਨੇ ਇਹਦੇ ਵਿੱਚ। ਆਪਾਂ ਕੀ ਕਰਨਾ ਕਿ ਇਹਨਾਂ ਸਾਰਿਆਂ ਦੇ ਆਪਾਂ ਇੰਚ ਬਣਾ ਲਾਂਗੇ। ਆਪਾਂ ਨੂੰ ਇਹ ਤੇ ਪਤਾ ਹੀ ਹੈ ਵੀ 1 ਫੁੱਟ 'ਚ 12 ਇੰਚ ਹੁੰਦੇ ਨੇ।
ਤਾਂ ਆਪਾਂ ਸਾਰਿਆਂ ਦੇ ਇੰਚ ਬਣਾ ਲਾਂਗੇ। ਜਿਵੇਂ ਆਹ ਤੇ ਆਪਣੇ ਕੋਲ ਇੰਚ ਬਣੇ ਨੇ ਨਾ, ਪਹਿਲੀ ਰਕਮ ਆਪਣੀ ਫੁੱਟਾਂ 'ਚ ਹੈ, 12 ਫੁੱਟ ਹੈ 8 ਇੰਚ ਨੇ, 8 ਫੁੱਟ ਹੈ 4 ਇੰਚ ਨੇ, 3 ਫੁੱਟ ਹੈ 2 ਇੰਚ ਨੇ। ਇੰਚ ਪਤਾ ਨੇ? 12 ਫੁੱਟ ਦੇ ਇੰਚ ਬਣਾਵਾਂਗੇ ਕਿਵੇਂ? 12 ਨੂੰ 12 ਨਾਲ ਗੁਣਾ ਕਰਾਂਗੇ, ਠੀਕ ਹੈ। ਜਿੰਨੇ ਵੀ ਫੁੱਟ ਹੋਣ ਉਹਦੇ ਇੰਚ ਬਣਾਉਣੇ ਤੇ 12 ਨਾਲ ਗੁਣਾ ਕਰਨੀ ਹੈ। 12 ਨੂੰ 12 ਨਾਲ ਗੁਣਾ ਕੀਤੀ, 144 ਆ ਗਿਆ, ਪਲੱਸ ਆਪਾਂ ਕਰ ਦਾਂਗੇ 8, ਇਹ ਆਪਣੇ ਕੋਲ 152 ਆ ਗਿਆ, ਠੀਕ। ਦੂਜਾ ਆਪਣੇ ਕੋਲ 12 8 96, 96 ਪਲੱਸ 4 ਕਰਾਂਗੇ, ਆਪਣੇ ਕੋਲ ਪੂਰਾ 100 ਆ ਜਾਏਗਾ। 12 ਤੀਆ 36, 36 ਪਲੱਸ 2 ਕਰਾਂਗੇ, ਆਪਣੇ ਕੋਲ ਆ ਗਿਆ 38। ਇਹ ਸਾਰੀ ਆਪਣੇ ਕੋਲ ਇੰਚਾਂ ਦੇ ਵਿੱਚ ਆ ਗਈ ਜੀ ਰਕਮ, ਠੀਕ ਹੈ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਗੁਣਾ ਕਰ ਦਾਂਗੇ, 152 ਗੁਣਾ 100 ਗੁਣਾ 38। ਕੈਲਕੂਲੇਟਰ ਤੇ ਤੁਸੀਂ ਕਰਨੀ ਹੈ ਕੈਲਕੂਲੇਸ਼ਨ, ਜਿੰਨਾ ਵੀ ਆਏਗਾ ਉਸ ਨੂੰ ਤੁਸੀਂ 1700 ਤੇ 28 ਤੇ ਭਾਗ ਕਰ ਦੇਣਾ, ਤਕਸੀਮ ਕਰ ਦੇਣੀ ਹੈ। ਇਹ ਤੁਹਾਡਾ ਉੱਤਰ ਜਿੰਨਾ ਵੀ ਆਏਗਾ ਉਹ ਤੁਹਾਡਾ ਕਿਊਬਿਕ ਫੁੱਟ ਦੇ ਵਿੱਚ ਆ ਜਾਏਗਾ। ਇਹ 1728 ਕਿਵੇਂ ਆਇਆ? ਅਸਲ ਦੇ ਵਿੱਚ ਜਿਹੜੀ ਆਪਣੇ ਕੋਲ ਆਹ ਤਿੰਨ ਚੀਜ਼ਾਂ ਨੇ ਨਾ, ਆਪਾਂ ਤਿੰਨ ਰਕਮਾਂ ਦੇ ਕਹਿ ਲਓ ਕਿ ਇੰਚ ਬਣਾਏ ਨੇ, ਤਿੰਨ ਰਕਮਾਂ ਦੇ ਇੰਚ ਬਣਾਏ ਨੇ। 1 ਫੁੱਟ ਦੇ ਵਿੱਚ 12 ਇੰਚ ਹੁੰਦੇ ਨੇ। 12 ਨੂੰ 12 ਨਾਲ ਗੁਣਾ ਕਰਾਂਗੇ, ਫਿਰ 12 ਨਾਲ ਕਰਾਂਗੇ। ਇਹਨਾਂ ਤਿੰਨਾਂ ਨੂੰ ਜਦੋਂ ਆਪਸ 'ਚ ਗੁਣਾ ਕਰਦੇ ਹਾਂ ਤੇ ਆਪਣੇ ਕੋਲ 1728 ਆਉਂਦਾ ਹੁੰਦਾ। ਜਦੋਂ ਆਪਾਂ 144 ਨਾਲ ਗੁਣਾ ਕਰਦੇ ਹਾਂ, 144 ਕਿੱਥੋਂ ਆ ਗਿਆ? ਉਦੋਂ ਸਿਰਫ ਆਪਾਂ ਦੋ ਲੈਂਦੇ ਹਾਂ ਇਹ, ਕਿ ਇੱਕ ਨੂੰ ਤੇ ਆਪਾਂ ਮੰਨ ਲਿਆ ਫੁੱਟਾਂ ਦੇ ਵਿੱਚ, ਦੋ ਨੂੰ ਆਪਾਂ ਇੰਚਾਂ ਦੇ ਵਿੱਚ ਮੰਨਿਆ ਸੀ। ਦੋ ਯਾਨੀ ਕਿ ਪੈਮਾਇਸ਼ਾਂ ਨੂੰ ਆਪਾਂ ਇੰਚਾਂ 'ਚ ਮੰਨਿਆ। 12 ਨੂੰ 12 ਨਾਲ ਗੁਣਾ ਕੀਤੀ ਤੇ 144 ਆ ਗਿਆ, ਤਾਂ ਕਰਕੇ ਆਪਾਂ 144 ਤੇ ਭਾਗ ਕਰਦੇ ਹੁੰਦੇ ਹਾਂ। ਲੇਕਿਨ ਜਿੱਥੇ ਆਪਾਂ ਤਿੰਨੇ ਰਕਮਾਂ ਇੰਚਾਂ ਦੇ ਵਿੱਚ ਲਈਏ, ਉਹਨਾਂ ਨੂੰ ਆਪਸ 'ਚ ਗੁਣਾ ਕਰਕੇ ਤੇ 1728 ਤੇ ਭਾਗ ਕਰ ਦਈਦਾ। ਆਪਣਾ CFT ਜਿਹੜਾ ਹੈ, ਜਾਂ ਘਣ ਫੁੱਟ ਕਹਿ ਲਓ, ਕਿਊਬਿਕ ਫੁੱਟ ਕਹਿ ਲਓ, ਉਹ ਆਪਣਾ ਨਿਕਲ ਕੇ ਆ ਜਾਂਦਾ ਹੈ। ਇਸ ਤਰੀਕੇ ਨਾਲ ਆਪਾਂ ਕਿਸੇ ਟਰਾਲੀ 'ਚ, ਟਰੱਕ 'ਚ ਰੇਤੇ ਦੀ ਮਿਣਤੀ ਕਰ ਸਕਣੇ ਆ। ਜਾਂ ਮੰਨ ਕੇ ਚੱਲੋ ਕਿ ਉਹ ਮੇਰਾ ਪਲਾਟ ਹੈ, ਪਲਾਟ ਮੇਰਾ ਡੂੰਘਾ, ਕਿਸੇ ਨਾਲ ਮੈਂ ਠੇਕਾ ਕਰ ਲਿਆ ਟਰਾਲੀ ਵਾਲੇ ਨਾਲ ਵੀ ਇਹ ਮੇਰੇ ਪਲਾਟ ਨੂੰ ਪੱਧਰਾ ਕਰਨਾ ਤੂੰ ਮਿੱਟੀ ਪਾ ਕੇ। ਉਹ ਕਹਿੰਦਾ ਜੀ ਇੰਨੇ ਰੁਪਈਏ, ਸਕੁਏਅਰ ਫੁੱਟ ਹੀ ਆਮ ਕਰਕੇ ਬੋਲ ਦਿੰਦੇ ਹੁੰਦੇ ਆਪਾਂ, ਲੇਕਿਨ ਕਿਊਬਿਕ ਫੁੱਟ ਹੁੰਦਾ, ਉਸ ਨੂੰ ਆਪਾਂ ਐਵੇਂ ਮਿਣਤੀ ਕਰ ਸਕਣੇ ਆ ਕਿ ਇਹ ਮੇਰਾ ਪਲਾਟ ਹੈ, ਲੰਬਾਈ ਹੋ ਸਕਦੀ ਹੈ 25-30 ਫੁੱਟ, ਜਿੰਨੀ ਵੀ ਚੌੜਾਈ ਹੋਏਗੀ ਉਹਦੀ, ਤੇ ਕਿੰਨਾ ਡੂੰਘਾ ਹੈ ਉਹ, ਉਸ ਨੂੰ ਆਪਾਂ ਮਿਣ ਸਕਣੇ ਹਾਂ। ਸੋ ਉਮੀਦ ਕਰਦਾ ਜਾਣਕਾਰੀ ਚੰਗੀ ਲੱਗੀ ਹੋਏਗੀ। ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਿਓ। ਜੇ ਕੋਈ ਕਿੰਤੂ ਪਰੰਤੂ, ਜੋ ਗੱਲਬਾਤ ਦੱਸਣੀ ਹੈ ਜਾਂ ਹੋਰ ਪੁੱਛਣੀ ਹੈ, ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ ਜੀ।